ਸੰਗਤ ਜੀ, ਸਾਖੀ ਮਾਲਕ ਸਭ ਦੇਖਦਾ ਹੈ। ਇੱਕ ਮਹਾਤਮਾ ਦੇ ਕੋਲ ਦੋ ਸ਼ਖਸ ਨਾਮ ਲੈਣ ਵਾਸਤੇ ਆਏ ਅਤੇ ਇਹਨਾਂ ਵਿੱਚੋਂ ਇੱਕ ਅਧਿਕਾਰੀ ਸੀ, ਇੱਕ ਅਣਅਧਿਕਾਰੀ ਸੀ। ਮਹਾਤਮਾ ਬਹੁਤ ਨਾਮ ਸਿਮਰਨ ਵਾਲੇ ਸੀ। ਉਹਨਾਂ ਨੇ ਕਿਹਾ ਕਿ ਤੁਸੀਂ ਦੋਨੋਂ ਇੱਕ ਕੰਮ ਕਰੋ, ਦੋਨੋਂ ਜਾਣੇ ਇੱਕ ਇੱਕ ਬਟੇਰ ਲੈ ਲਓ ਅਤੇ ਕਿਹਾ ਕਿ ਇਹਨਾਂ ਨੂੰ ਉੱਥੇ ਮਾ ਜਾ ਕੇ ਮਾਰ ਕੇ ਆਓ ਜਿੱਥੇ ਤੁਹਾਨੂੰ ਕੋਈ ਨਾ ਦੇਖੇ। ਉਹਨਾਂ ਵਿੱਚੋਂ ਇੱਕ ਤੇ ਉਸੇ ਵੇਲੇ ਜਾ ਕੇ ਦਰਖਤ ਦੀ ਆੜ ਵਿੱਚ ਜਾ ਕੇ ਬਟੇਰ ਦੀ ਧੌਣ ਮਰੋੜ ਆਇਆ ਅਤੇ ਜਿਹੜਾ ਦੂਸਰਾ ਸੀ ਉਹ ਦੂਰ ਉਜਾੜ 'ਚ ਚਲਾ ਗਿਆ। ਹੁਣ ਸੋਚਦਾ ਹੈ ਕਿ ਜੇ ਮੈਂ ਇਸ ਨੂੰ ਮਾਰਦਾ ਹਾਂ ਤਾਂ ਇਹ ਮੈਨੂੰ ਦੇਖਦਾ ਹੈ ਅਤੇ ਮੈਂ ਇਸ ਨੂੰ ਦੇਖਦਾ ਹਾਂ, ਤੇ ਇੱਕ ਸਾਨੂੰ ਦੋਹਾਂ ਨੂੰ ਜੋ ਦੇਖ ਰਿਹਾ ਉਹ ਹੈ ਮਾਲਕ, ਜੋ ਸਾਨੂੰ ਦੋਹਾਂ ਨੂੰ ਦੇਖ ਰਿਹਾ ਹੈ। ਮਗਰ ਮਹਾਤਮਾ ਦਾ ਹੁਕਮ ਹੈ ਕਿ ਇਹਨੂੰ ਉੱਥੇ ਮਾਰਨਾ ਹੈ ਜਿੱਥੇ ਕੋਈ ਨਾ ਦੇਖੇ। ਆਖਰ ਸੋਚ ਸਾਚ ਕੇ ਸਵੇਰ ਦੀ ਸ਼ਾਮ ਹੋ ਗਈ ਤੇ ਫਿਰ ਮਹਾਤਮਾ ਦੇ ਕੋਲ ਆਇਆ ਤੇ ਕਹਿੰਦਾ ਹੈ, ਮਹਾਤਮਾ ਜੀ, ਮੈਨੂੰ ਐਸੀ ਕੋਈ ਥਾਂ ਨਹੀਂ ਮਿਲੀ ਜਿੱਥੇ ਮੈਂ ਇਸ ਨੂੰ ਮਾਰ ਸਕਾਂ, ਕਿਉਂਕਿ ਹਰ ਜਗ੍ਹਾ ਮਾਲਕ ਸਾਨੂੰ ਦੇਖਦਾ ਹੈ। ਮੈਂ ਇਹਨੂੰ ਦੇਖਦਾ ਹਾਂ, ਇਹ ਮੈਨੂੰ ਦੇਖਦਾ ਹੈ। ਕੋਈ ਥਾਂ ਅਜਿਹੀ ਨਹੀਂ ਮਿਲੀ ਜਿੱਥੇ ਸਾਨੂੰ ਕੋਈ ਨਾ ਦੇਖਦਾ ਹੋਵੇ। ਮਹਾਤਮਾ ਬਹੁਤ ਖੁਸ਼ ਹੋਏ। ਉਹਨਾਂ ਨੇ ਕਿਹਾ ਕਿ ਮੈਂ ਤੈਨੂੰ ਨਾਮ ਜ਼ਰੂਰ ਦੇਵਾਂਗਾ। ਤੇ ਜਿਹੜਾ ਦੂਸਰਾ ਸੀ ਉਹਨੂੰ ਕਿਹਾ ਕਿ ਤੂੰ ਆਪਣੇ ਤੂੰ ਘਰ ਚਲਾ ਜਾ, ਤੈਨੂੰ ਮੈਂ ਨਾਮ ਨਹੀਂ ਦੇ ਸਕਦਾ। ਸੋ ਜੇਕਰ ਮਾਲਕ ਨੂੰ ਹਾਜ਼ਰ ਨਾਜ਼ਰ ਸਮਝੀਏ ਤਾਂ ਅਸੀਂ ਕੋਈ ਵੀ ਐਬ, ਪਾਪ ਜਾਂ ਬੁਰਾ ਕੰਮ ਨਹੀਂ ਕਰਾਂਗੇ।
ਸੰਗਤ ਜੀ, ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟਸ ਵਿੱਚ ਸਾਨੂੰ ਦੱਸੋ ਕਿ ਤੁਹਾਨੂੰ ਇਹ ਸਾਖੀ ਕਿਵੇਂ ਦੀ ਲੱਗੀ।